ਪੁੱਤ ਨੇ ਜਿਨ੍ਹਾਂ ਦੇ, ਵੋਟ ਪਾਉਣ ਤੋਂ ਪਹਿਲਾਂ ਉਹਨਾਂ ਮਾਵਾਂ ਬਾਰੇ ਸੋਚ ਲਿਓ। ਵੋਟ ਪਾਉਣ ਤੋਂ ਪਹਿਲਾਂ ਉਹਨਾਂ ਮਾਵਾਂ ਬਾਰੇ ਸੋਚ ਲਿਓ। ਬੇਰੁਜ਼ਗਾਰ ਜਿਗਰ ਦੇ ਟੋਟੇ ਭੇਜ ਵਿਦੇਸ਼ਾਂ ਨੂੰ, ਬੇਰੁਜ਼ਗਾਰ ਜਿਗਰ ਦੇ ਟੋਟੇ ਭੇਜ ਵਿਦੇਸ਼ਾਂ ਨੂੰ, ਗਲਵਕੜੀ ਲਈ ਤਰਸਦੀਆਂ ਜੋ ਬਾਹਾਂ ਬਾਰੇ ਸੋਚ ਲਿਓ। ਗਲਵਕੜੀ ਲਈ ਤਰਸਦੀਆਂ ਜੋ ਬਾਹਾਂ ਬਾਰੇ ਸੋਚ ਲਿਓ। ਉਹ ਨਕਲੀ ਬੀਜ ਦਵਾਈਆਂ ਤੇ ਕਰਜ਼ੇ ਤੋਂ ਤੰਗ ਆ ਕੇ, ਨਕਲੀ ਬੀਜ ਦਵਾਈਆਂ ਤੇ ਕਰਜ਼ੇ ਤੋਂ ਤੰਗ ਆ ਕੇ, ਉਹ ਰੁੱਖਾਂ ਦੇ ਨਾਲ ਲਟਕੇ ਜਿਹੜੇ ਭਰਾਵਾਂ ਬਾਰੇ ਸੋਚ ਲਿਓ। ਉਹ ਮੰਗਣ ਗਏ ਰੁਜ਼ਗਾਰ ਲਹਾ ਕੇ ਮੁੜਨ ਜੋ ਪੱਗਾਂ ਨੂੰ, ਮੰਗਣ ਗਏ ਰੁਜ਼ਗਾਰ ਲਹਾ ਕੇ ਮੁੜਨ ਜੋ ਪੱਗਾਂ ਨੂੰ, ਬੇਪਤ ਹੋ ਕੇ ਮੁੜਦੀਆਂ ਨੰਨ੍ਹੀਆਂ ਛਾਵਾਂ ਬਾਰੇ ਸੋਚ ਲਿਓ। ਬੇਪਤ ਹੋ ਕੇ ਮੁੜਦੀਆਂ ਨੰਨ੍ਹੀਆਂ ਛਾਵਾਂ ਬਾਰੇ ਸੋਚ ਲਿਓ। ਜੇਲ੍ਹਾਂ ਦੇ ਵਿੱਚ ਰੁਲ ਗਏ ਯੋਧੇ ਤੀਹ ਤੀਹ ਸਾਲਾਂ ਤੋਂ, ਜੇਲ੍ਹਾਂ ਦੇ ਵਿੱਚ ਰੁਲ ਗਏ ਯੋਧੇ ਤੀਹ ਤੀਹ ਸਾਲਾਂ ਤੋਂ, ਪੂਰੀਆਂ ਹੋ ਗਈਆਂ ਜੋ ਨਾ ਮੁੱਕਣ ਸਜ਼ਾਵਾਂ ਬਾਰੇ ਸੋਚ ਲਿਓ। ਪੂਰੀਆਂ ਹੋ ਗਈਆਂ ਜੋ ਨਾ ਮੁੱਕਣ ਸਜ਼ਾਵਾਂ ਬਾਰੇ ਸੋਚ ਲਿਓ। ਉਹ ਭੁੱਲ ਨਾ ਜਾਇਓ ਥਾਂ ਥਾਂ ਗੁਰੂ ਦੀ ਹੋਈ ਬੇਅਦਬੀ ਨੂੰ, ਭੁੱਲ ਨਾ ਜਾਇਓ ਥਾਂ ਥਾਂ ਗੁਰੂ ਦੀ ਹੋਈ ਬੇਅਦਬੀ ਨੂੰ, ਉਹ ਪਾਵਨ ਅੰਗ ਰੁਲੇ ਸੀ ਜਿੱਥੇ ਰਾਵਾਂ ਬਾਰੇ ਸੋਚ ਲਿਓ। ਪਾਵਨ ਅੰਗ ਰੁਲੇ ਸੀ ਜਿੱਥੇ ਰਾਵਾਂ ਬਾਰੇ ਸੋਚ ਲਿਓ।
ਉਹ ਲੁੱਟੀ ਗੁਰੂ ਦੀ ਗੋਲਕ ਕਬਜ਼ੇ ਕਰ ਗੁਰਧਾਮਾਂ ਤੇ, ਲੁੱਟੀ ਗੁਰੂ ਦੀ ਗੋਲਕ ਕਬਜ਼ੇ ਕਰ ਗੁਰਧਾਮਾਂ ਤੇ, ਸਰੇਆਮ ਜੋ ਪੰਥ ਨੂੰ ਲਾਈਆਂ ਢਾਵਾਂ ਬਾਰੇ ਸੋਚ ਲਿਓ। ਸਰੇਆਮ ਜੋ ਪੰਥ ਨੂੰ ਲਾਈਆਂ ਢਾਵਾਂ ਬਾਰੇ ਸੋਚ ਲਿਓ। ਦੋ ਘੰਟੇ ਮੀਂਹ ਪੈਣ ਤੋਂ ਬਾਅਦ ਬਾਜ਼ਾਰਾਂ ਚੋਂ ਲੰਘ ਕੇ, ਦੋ ਘੰਟੇ ਮੀਂਹ ਪੈਣ ਤੋਂ ਬਾਅਦ ਬਾਜ਼ਾਰਾਂ ਚੋਂ ਲੰਘ ਕੇ, ਹੁੰਦੀਆਂ ਨਿਤ ਵਿਕਾਸ ਦੀਆਂ ਅਫਵਾਹਾਂ ਬਾਰੇ ਸੋਚ ਲਿਓ। ਹੁੰਦੀਆਂ ਨਿਤ ਵਿਕਾਸ ਦੀਆਂ ਅਫਵਾਹਾਂ ਬਾਰੇ ਸੋਚ ਲਿਓ। ਉਹ ਚਾਰ ਚਾਰ ਸੌ ਫੁੱਟ ਡੂੰਘੇ ਬੋਰਾਂ ਕੋਲੇ ਖੜ ਕੇ, ਚਾਰ ਚਾਰ ਸੌ ਫੁੱਟ ਡੂੰਘੇ ਬੋਰਾਂ ਕੋਲੇ ਖੜ ਕੇ, ਰਾਜਸਥਾਨ ਨੂੰ ਵੱਢੇ ਹੋਏ ਦਰਿਆਵਾਂ ਬਾਰੇ ਸੋਚ ਲਿਓ। ਮਿਲੀ ਵੋਟ ਲਈ ਦਾਰੂ ਮੁੱਕਣ ਤੇ ਹੋਸ਼ ਜਦੋਂ ਆ ਗਈ, ਮਿਲੀ ਵੋਟ ਲਈ ਦਾਰੂ ਮੁੱਕਣ ਤੇ ਹੋਸ਼ ਜਦੋਂ ਆਈ, ਉਹ ਗਹਿਣੇ ਪਏ ਪੰਜਾਬ ਦੇ ਆਖਰੀ ਸਾਵਾਂ ਬਾਰੇ ਸੋਚ ਲਿਓ। ਗਹਿਣੇ ਪਏ ਪੰਜਾਬ ਦੇ ਆਖਰੀ ਸਾਵਾਂ ਬਾਰੇ ਸੋਚ ਲਿਓ। ਪਾਵਨ ਅੰਗ ਰੁਲੇ ਸੀ ਜਿੱਥੇ ਰਾਵਾਂ ਬਾਰੇ ਸੋਚ ਲਿਓ। ਗਲਵਕੜੀ ਲਈ ਤਰਸਦੀਆਂ ਜੋ ਬਾਵਾਂ ਬਾਰੇ ਸੋਚ ਲਿਓ। ਉਹ ਰੁੱਖਾਂ ਦੇ ਨਾਲ ਲਟਕੇ ਜਿਹੜੇ ਭਰਾਵਾਂ ਬਾਰੇ ਸੋਚ ਲਿਓ। ਇਨਕਲਾਬ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਸਾਮਰਾਜਵਾਦ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।